ਬਾਈ ਜੀ, ਬੋਲੋ ਜੀ।
ਪ੍ਰੋਫੈਸਰ ਨੇ ਸਟੂਡੈਂਟਸ ਨੂੰ ਕਿਹਾ, ਕਹਿੰਦੀ बाकी स्टूडेंट्स कहाँ हैं, कहीं ਪੀਜ਼ਾ ਲੰਗਰ खाने तो नहीं गए?
ਉਹ ਸ਼ਗਨ ਤੇ ਬੈਠਾ ਜੀ।
ਮੈਡਮ ਜੀ ਨੂੰ ਕਹਿੰਦੇ ਆ ਵੀ ਜੇ ਤੁਸੀਂ ਪੀਜ਼ਾ ਲੰਗਰ ਖਾਣਾ, ਤੁਸੀਂ ਵੀ ਇੱਥੇ ਪਹੁੰਚ ਜਾਓ।
ਤੁਸੀਂ ਬੋਲੋ ਜੀ ਆਪਣੇ ਵੱਲੋਂ ਪਲੀਜ਼।
ਤੁਸੀਂ ਜਵਾਕਾਂ ਨੂੰ ਟੌਂਟ ਮਾਰੀ ਜਾਂਦੇ ਆ ਵੀਹ ਵੀਹ ਬਾਈ ਬਾਈ ਸਾਲ ਦੇ।
ਪੀਜੇ ਸੁਣੇ ਹੋਣਗੇ, ਲੱਗਦੇ ਕੈਨੇਡਾ ਦੇ ਆ ਵੀਜ਼ੇ ਸੁਣੇ ਹੋਣਗੇ।
ਲੰਗਰਾਂ 'ਚ ਚੱਲ ਕੇ ਤੂੰ ਪੀਜ਼ੇ ਸੁਣੇ ਹੋਣਗੇ, ਸਿੱਧੇ ਲੱਗਦੇ ਕੈਨੇਡਾ ਦੇ ਨੀ ਵੀਜ਼ੇ ਸੁਣੇ ਹੋਣਗੇ।
ਆਓ ਲੰਗਰਾਂ 'ਚ ਸਾਡੇ ਨੀ ਤੂੰ ਪੀਜੇ ਸੁਣੇ ਹੋਣਗੇ।
ਥੋੜੇ ਦਿਨ ਪਹਿਲਾਂ ਇੱਕ ਪ੍ਰੋਫੈਸਰ ਨੇ ਸਟੂਡੈਂਟਸ ਨੂੰ ਕਿਹਾ, ਕਹਿੰਦੀ बाकी स्टूडेंट्स कहाँ हैं, कहीं ਪੀਜ਼ਾ ਲੰਗਰ खाने तो नहीं गए?
ਓਏ ਹੋਏ ਹੋਏ।
ਤੇ ਮੈਡਮ ਜੀ ਨੂੰ ਕਹਿੰਦੇ ਆ ਵੀ ਜੇ ਤੁਸੀਂ ਪੀਜ਼ਾ ਲੰਗਰ ਖਾਣਾ, ਤੁਸੀਂ ਵੀ ਇੱਥੇ ਪਹੁੰਚ ਜਾਓ।
ਜਥੇਦਾਰ ਸਾਹਿਬ, ਆਹ ਸੱਤ ਕਿੱਥੋਂ ਕੱਢ ਲਿਆ ਸੀ? ਸੰਜੇ ਦੱਤ, ਕਿਆ ਬਾਤ ਹੈ!
ਤੁਸੀਂ ਜਵਾਕਾਂ ਨੂੰ ਟੌਂਟ ਮਾਰੀ ਜਾਂਦੇ ਆ ਵੀਹ ਵੀਹ ਬਾਈ ਬਾਈ ਸਾਲ ਦੇ।
ਪੀਜੇ ਸੁਣੇ ਹੋਣਗੇ, ਲੱਗਦੇ ਕੈਨੇਡਾ ਦੇ ਆ ਵੀਜ਼ੇ ਸੁਣੇ ਹੋਣਗੇ।
ਆਰਟਿਸਟ ਬਹੁਤ ਵੱਡੇ ਆ ਜੀ ਸੰਜੇ ਦੱਤ, ਕਮਾਲ ਦੇ ਆ, ਕਿਉਂਕਿ ਮੁਹੱਬਤ ਆ ਉਹਦੀ।
ਲੰਗਰਾਂ 'ਚ ਚੱਲ ਕੇ ਤੂੰ ਪੀਜ਼ੇ ਸੁਣੇ ਹੋਣਗੇ, ਸਿੱਧੇ ਲੱਗਦੇ ਕੈਨੇਡਾ ਦੇ ਨੀ ਵੀਜ਼ੇ ਸੁਣੇ ਹੋਣਗੇ।
ਜੀ ਜੀ ਐਸਪੀ ਸਾਹਿਬ ਦਾ ਪਿਆਰ ਬੜਾ ਹੈ।
ਆਓ ਲੰਗਰਾਂ 'ਚ ਸਾਡੇ ਨੀ ਤੂੰ ਪੀਜੇ ਸੁਣੇ ਹੋਣਗੇ।
ਜਿਵੇਂ ਮੁੰਡਿਆਂ ਦੇ ਆਪਸ ਦੇ ਵਿੱਚ ਗਾਲਾਂ ਇੱਕ ਦੂਜੇ ਨੂੰ ਕੱਢ ਲੈਂਦੇ ਹੁੰਦੇ ਆ, ਪਰ ਉਹਨਾਂ ਨੂੰ ਨਹੀਂ ਪਤਾ ਲੱਗਿਆ ਕਿ ਇਹ ਇੰਨਾ ਸਾਹਮਣੇ ਸਾਡੇ ਮੇਲ ਮੇਲ ਬੈਠਾ ਹੈਗਾ।
ਥੋੜੇ ਦਿਨ ਪਹਿਲਾਂ ਇੱਕ ਪ੍ਰੋਫੈਸਰ ਨੇ ਸਟੂਡੈਂਟਸ ਨੂੰ ਕਿਹਾ, ਕਹਿੰਦੀ बाकी स्टूडेंट्स कहाँ हैं, कहीं ਪੀਜ਼ਾ ਲੰਗਰ खाने तो नहीं गए?
ਪਰ ਚਲੋ ਪਿਆਰ ਹੈ, ਗਾਲਾਂ ਘਿਓ ਦੀਆਂ ਨਾਲਾਂ ਹੈਨਾ।
ਤੇ ਮੈਡਮ ਜੀ ਨੂੰ ਕਹਿੰਦੇ ਆ ਵੀ ਜੇ ਤੁਸੀਂ ਪੀਜ਼ਾ।